ਐਦਾਂ ਦਾ ਆਲੀਸ਼ਾਨ ਡਿਜ਼ਾਈਨ ਲੈ ਕੇ ਆਏ, ਇਟਾਲੀਅਨ ਲੁੱਕ ਹੈ ਨਾ ਬਾਈ, ਕਹਿ ਸਕਦੇ ਆਪਾਂ?
ਹਾਂਜੀ, ਇਟਾਲੀਅਨ ਲੁੱਕ ਹੈ ਜੀ।
ਤੇ ਬਾਈ ਇਹਦੀ ਕੀ ਲੰਬਾਈ ਤੇ ਕੀ ਚੌੜਾਈ ਹੈ?
ਇਹਦੀ 49 ਫੁੱਟ ਚੌੜਾਈ ਹੈ ਜੀ, ਫਰੰਟ ਜਿਹੜਾ 49 ਫੁੱਟ ਆ ਜੀ।
ਜੀ।
ਤੇ ਪਿੱਛੇ ਨੂੰ ਲੰਬਾਈ 'ਚ ਇਹ 57 ਫੁੱਟ ਹੈ ਜੀ।
ਥੱਲੇ ਵਾਲਾ ਏਰੀਆ ਹੈਗਾ ਜੀ 2900, ਉੱਪਰ ਹੈਗਾ ਜੀ 2100, ਲਗਭਗ 5000 ਫੁੱਟ ਏਰੀਆ।
ਅੱਛਾ ਜੀ, 2100।
ਫਿਰ ਆਪਾਂ ਦੇਖਦੇ ਹਾਂ ਵੀ ਕਿੰਨੀ ਕੁ ਜਗ੍ਹਾ ਆਪਣੇ ਕੋਲ ਹੈਗੀ ਆ, ਉਹਦੇ ਅਕੋਰਡਿੰਗ ਆਪਾਂ ਕਿੱਦਾਂ ਦਾ ਡਿਜ਼ਾਈਨ ਇਹ ਸੂਟੇਬਲ ਇਹਦੇ ਲਈ ਰਹੂਗਾ।
ਠੀਕ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਡੇ ਵਾਸਤੇ ਇੱਕ ਐਦਾਂ ਦਾ ਆਲੀਸ਼ਾਨ ਡਿਜ਼ਾਈਨ ਲੈ ਕੇ ਆਇਆ ਜਿਹੜਾ ਤੁਸੀਂ ਦੇਖ ਰਹੇ ਹੋ ਬੈਕ ਸਾਈਡ ਤੇ, ਵੀਡੀਓ ਨਾਲ ਜੁੜੇ ਰਹੋ। ਇਹਦੇ ਬਾਰੇ ਆਪਾਂ ਸਾਰੀ ਗੱਲਬਾਤ ਬਾਈ ਹੋਰਾਂ ਨਾਲ ਕਰਾਂਗੇ ਤੇ ਤੁਹਾਨੂੰ ਦੱਸਣਗੇ ਇਹ ਕਿੰਨੀ ਡਿਮੈਂਸ਼ਨ ਹੈ ਇਹਦੀ, ਕਿੰਨੀ ਲੰਬਾਈ ਚੌੜਾਈ, ਕਮਰਿਆਂ ਦੇ ਸਾਈਜ਼, ਸਾਰਾ ਕੁਝ ਜਾਣਾਂਗੇ ਤੇ ਗੱਲਬਾਤ ਆਪਾਂ ਸ਼ੁਰੂ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜੀ ਆਪਾਂ ਇਹ ਡਿਜ਼ਾਈਨ ਬਾਰੇ ਗੱਲ ਕਰਾਂਗੇ ਤੇ ਸਾਰੇ ਵੀਡੀਓ ਨਾਲ ਜਰੂਰ ਜੁੜੇ ਰਹੋ। ਤੇ ਬਾਈ ਜੀ ਆਪਾਂ ਮੰਨ ਕੇ ਚਲੋ ਕਿਸੇ ਭਰਾ ਨੇ ਘਰ ਬਣਾਉਣਾ, ਉਹਦੇ ਕੋਲੇ ਨਾ ਇੱਕ ਏਰੀਆ ਹੈਗਾ ਜਿਹੜਾ ਉਹਨੇ ਕਵਰ ਕਰਨਾ, ਉਹ ਚਾਹੇ ਖੇਤ 'ਚ ਹੈ ਚਾਹੇ ਪਿੰਡ 'ਚ ਹੈ ਕਿਤੇ ਵੀ ਹੈ।
ਹਾਂਜੀ
ਉਹਦੇ ਬਾਰੇ ਜਦੋਂ ਉਹਨੇ ਕੋਈ ਡਿਜ਼ਾਈਨ ਕਰਵਾਉਣਾ ਹੋਵੇ, ਘਰ ਬਣਾਉਣਾ ਹੋਵੇ ਤੇ ਤੁਹਾਡੇ ਨਾਲ ਗੱਲਬਾਤ ਕਰਨੀ ਹੈ ਜਿਵੇਂ ਤੁਸੀਂ ਇਹਨਾਂ ਨੂੰ ਡਿਜ਼ਾਈਨ ਕੀਤਾ, ਉਹ ਬਾਈ ਕੀ ਕੀ ਚੀਜ਼ਾਂ ਧਿਆਨ 'ਚ ਰੱਖੇ ਉਹਦੇ ਨਾਲ ਇੱਕ ਵਾਰੀ ਬੰਦੇ ਦੇ ਦਿਮਾਗ 'ਚ ਨਹੀਂ ਹੁੰਦਾ, ਮੰਨ ਕੇ ਚੱਲੋ ਉਹਦੇ ਬਾਰੇ ਸਾਰਾ ਡਿਜ਼ਾਈਨ ਬਾਰੇ ਸਾਨੂੰ ਜ਼ਰੂਰ ਦੱਸ ਦਿਓ ਬਾਈ, ਜਦੋਂ ਆਪਾਂ ਘਰ ਬਣਾਉਣੇ ਤੁਸੀਂ ਕਿਹੜੀਆਂ ਕਿਹੜੀਆਂ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋ?
ਜੀ। ਜੀ ਹਾਂਜੀ, ਸਭ ਤੋਂ ਪਹਿਲਾਂ ਸਰ ਲੋਕੇਸ਼ਨ ਦੇਖਦੇ ਜੀ ਆਪਾਂ ਵੀ ਲੋਕੈਲਿਟੀ ਆਸੇ-ਪਾਸੇ ਕਿੱਦਾਂ ਦੀ ਆ, ਹਨਾ, ਵੀ ਖੇਤਾਂ ਦੇ ਵਿੱਚ ਆ ਜਾਂ ਕਲੋਨੀ ਦੇ ਵਿੱਚ ਆ ਗਿਆ ਆਪਣਾ, ਜਾਂ ਪਿੰਡ ਸ਼ਹਿਰ ਦੇ ਵਿੱਚ ਆ, ਜਿੱਥੇ ਵੀ ਆ।
ਜੀ ਜੀ ਬਾਈ,
ਫਿਰ ਆਪਾਂ ਦੇਖਦੇ ਹਾਂ ਵੀ ਕਿੰਨੀ ਕੁ ਜਗ੍ਹਾ ਆਪਣੇ ਕੋਲ ਹੈਗੀ ਆ, ਉਹਦੇ ਅਕੋਰਡਿੰਗ ਆਪਾਂ ਕਿੱਦਾਂ ਦਾ ਡਿਜ਼ਾਈਨ ਇਹ ਸੂਟੇਬਲ ਇਹਦੇ ਲਈ ਰਹੂਗਾ।
ਠੀਕ ਹੈ, ਠੀਕ ਹੈ ਬਾਈ।
ਹਾਂਜੀ
ਤੇ ਕਹਿਣ ਦਾ ਮਤਲਬ ਵੀ ਜਦੋਂ ਅਗਲਾ ਬਾਈ ਘਰ ਬਣਾਉਂਦਾ ਉਹ ਤੁਹਾਨੂੰ ਦੱਸ ਦਿੰਦਾ ਮੈਂ ਇੰਨੇ ਏਰੀਏ 'ਚ ਬਣਾਉਣਾ, ਖੇਤ 'ਚ ਬਣਾਉਣਾ ਜਾਂ ਕਿਤੇ ਵੀ ਬਣਾਉਣਾ, ਤੁਸੀਂ ਉਹਦੇ ਅਕੋਰਡਿੰਗ ਅਗਲੇ ਦਿਮਾਗ 'ਚ ਇਮੇਜਿਨ ਕਰ ਲੈਣੋ ਵੀ ਬੰਦਾ ਚਾਹੁੰਦਾ ਕੀ ਹੈ ਇਹ।
ਜੀ ਜੀ। ਵੀ ਕਿੱਦਾਂ ਦੀ ਇਹਨਾਂ ਦੀ ਚੁਆਇਸ ਕਿੱਦਾਂ ਦੀ ਆ ਤੇ ਕਿਹੜਾ ਸੂਟੇਬਲ ਰਹੂਗਾ ਇੱਥੇ ਇਸ ਜਗ੍ਹਾ ਦੇ ਅਕੋਰਡਿੰਗ।
ਠੀਕ ਹੈ। ਜਿੱਦਾਂ ਬਾਈ ਆਹ ਡਿਜ਼ਾਈਨ ਹੈ ਨਾ, ਇਹ ਕਵਰ ਕੀਤਾ ਹੈ ਨਾ, ਤੇ ਮੰਨ ਕੇ ਚੱਲੋ ਜੇ ਆਪਾਂ ਸਟਾਰਟਿੰਗ ਦੇ ਵਿੱਚ ਹੀ ਦੱਸ ਦਈਏ ਆਪਣੇ ਭਰਾਵਾਂ ਨੂੰ, ਜਿਹੜਾ ਤੁਸੀਂ ਜਿਵੇਂ ਕਿਸੇ ਨੇ ਘਰ ਬਣਾਉਣਾ, ਬੰਦੇ ਕੋਲੇ ਟਾਈਮ ਨਹੀਂ ਹੈਗਾ ਮੰਨ ਲਓ ਹੈ ਨਾ, ਟਾਈਮ ਹੈ ਨਹੀਂ, ਉਹਨੇ ਘਰ ਬਣਵਾਉਣਾ ਤੇ ਬਣਾਉਣ ਦਾ ਉਹਦੇ ਕੋਲੇ ਮੰਨ ਲਓ ਕੋਈ ਜੌਬ ਕਰਦਾ, ਕੋਈ ਬਾਹਰ ਹੈ ਭਰਾ ਹੈ ਨਾ, ਤੇ ਉਹਦੇ 'ਚ ਬਾਈ ਕੀ ਕੀ ਰਹਿੰਦਾ ਆਪਣਾ ਕੰਮ, ਕੀ ਕੀ ਆਪਣਾ ਮੇਨ ਰੋਲ ਕੀ ਕੀ ਰਹਿੰਦਾ ਸਾਰਾ?
ਹਾਂਜੀ ਜੀ ਜੀ। ਸਭ ਤੋਂ ਪਹਿਲਾਂ ਵੀਰੇ ਡਿਜ਼ਾਈਨ ਕਰਦੇ ਹਾਂ ਜੀ ਆਪਾਂ, ਮਤਲਬ ਆਪਾਂ ਕੋਠੀ ਡਿਜ਼ਾਈਨ ਕਰਨੀ ਇੱਕ ਵਾਰ ਸਾਰੀ ਪ੍ਰੋਪਰ ਡਿਜ਼ਾਈਨ ਹੋ ਗਿਆ ਜਦੋਂ ਆਪਣਾ, ਉਸ ਤੋਂ ਬਾਅਦ ਦੇਖਣਾ ਵੀ ਵਿਦ ਮਟੀਰੀਅਲ ਸਾਰਾ ਕੰਮ ਵੀ ਆਪਾਂ ਤੋਂ ਕਰਵਾ ਸਕਦੇ ਹਾਂ ਜੀ।
ਜੀ ਜੀ। ਅੱਛਾ, ਕਹਿਣ ਦਾ ਮਤਲਬ ਪਹਿਲਾਂ ਡਿਜ਼ਾਈਨਿੰਗ ਰਹੂਗੀ, ਉਸ ਤੋਂ ਬਾਅਦ ਤੁਸੀਂ ਬਹਿ ਕੇ ਗੱਲਬਾਤ ਕਰ ਸਕਦੇ ਅਗਲਾ ਤੁਹਾਡੇ ਨਾਲ।
ਪਹਿਲਾਂ ਡਿਜ਼ਾਈਨਿੰਗ ਹੋਊਗੀ ਜੀ। ਹਾਂ, ਉਸ ਤੋਂ ਅੱਗੇ ਜੇ ਆਪਣੇ ਲਈ ਮਤਲਬ ਕੰਪਰੋਮਾਈਜ਼ ਹੁੰਦਾ ਤਾਂ ਆਪਾਂ ਸਾਰਾ ਕੰਮ ਹੀ ਵਿਦ ਮਟੀਰੀਅਲ ਸਾਰਾ ਆਪਣੇ ਵੱਲੋਂ ਕਰਕੇ ਦਿੰਦੇ ਹਾਂ ਜੀ।
ਠੀਕ ਹੈ ਬਾਈ, ਜਿਵੇਂ ਕਿ ਉਹ ਤਾਂ ਚਲੋ ਬਾਅਦ ਦੀ ਗੱਲ ਹੈ, ਰੇਟ ਵਗੈਰਾ ਅਗਲੇ ਦਾ ਤੁਹਾਡੇ ਨਾਲ ਹੋਇਆ ਕੀ ਕੀ ਲਾ ਕੇ ਦਿਓਗੇ ਹੈ ਨਾ, ਉੱਦਾਂ ਦਾ ਤੁਸੀਂ ਮੰਨ ਕੇ ਚਲੋ ਬਾਅਦ ਚ ਬਹਿ ਕੇ ਗੱਲ ਹੋਊਗੀ।
ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਬਾਈ ਇਸ ਡਿਜ਼ਾਈਨ ਦੀ ਗੱਲਬਾਤ ਕਰਦੇ ਹਾਂ, ਤੇ ਇਹ ਕਿੰਨੀ ਇਹਦੀ ਲੰਬਾਈ ਹੈ ਤੇ ਕਿੰਨੀ ਚੌੜਾਈ ਹੈ, ਭਰਾ ਆਪਣੇ ਦੇਖ ਰਹੇ ਆ, ਬਹੁਤ ਸੋਹਣਾ ਇੱਕ ਇਟਾਲੀਅਨ ਲੁੱਕ ਹੈ ਨਾ ਬਾਈ, ਕਹਿ ਸਕਦੇ ਆਪਾਂ?
ਹਾਂਜੀ, ਇਟਾਲੀਅਨ ਲੁੱਕ ਹੈ ਜੀ।
ਤੇ ਬਾਈ ਇਹਦੀ ਕੀ ਲੰਬਾਈ ਤੇ ਕੀ ਚੌੜਾਈ ਹੈ?
ਇਹਦੀ 49 ਫੁੱਟ ਚੌੜਾਈ ਹੈ ਜੀ, ਫਰੰਟ ਜਿਹੜਾ 49 ਫੁੱਟ ਆ ਜੀ, ਤੇ ਪਿੱਛੇ ਨੂੰ ਲੰਬਾਈ 'ਚ ਇਹ 57 ਫੁੱਟ ਹੈ ਜੀ।
ਜੀ।
ਹਾਂਜੀ, ਟੋਟਲ 2900 ਸਕੁਅਰ ਫੁੱਟ ਨੀਚੇ ਹੈ ਜੀ।
ਅੱਛਾ, 49 ਬਾਈ 57। ਅੱਛਾ, 2900 ਏਰੀਆ ਬਣਦਾ।
ਹਾਂਜੀ, ਤੇ 1100 ਸਕੁਅਰ ਫੁੱਟ
ਤੇ ਬਾਈ ਜੇ ਆਪਾਂ ਐਲੀਵੇਸ਼ਨ ਦੀ ਗੱਲ ਕਰੀਏ ਸਾਰੀ, ਇਹਦੇ ਐਲੀਵੇਸ਼ਨ ਤੇ ਕੀ ਕੀ ਲਵਾਇਆ ਹੋਇਆ ਤੁਸੀਂ? ਇਹ ਮੰਨ ਕੇ ਚਲੋ ਇਹ ਤੁਸੀਂ ਆਪ ਇਮੇਜਿਨ ਕੀਤਾ ਸੀਗਾ, ਬਾਈ ਹੋਰਾਂ ਨੇ ਤੁਹਾਡੇ ਤੋਂ ਕਹਿ ਕੇ ਲਵਾਇਆ ਸੀ?
ਜੀ। ਬਾਈ ਹੋਰਾਂ ਨੇ ਸਿਰਫ ਡਿਜ਼ਾਈਨ ਦੱਸਿਆ ਸੀਗਾ ਆਪਾਂ ਨੂੰ ਵੀ ਚੁਆਇਸ ਇੱਦਾਂ ਦੀ ਚਾਹੀਦੀ ਹੈ ਜੀ ਆਪਾਂ ਨੂੰ, ਮਤਲਬ ਸ਼ਾਹੀ ਲੁੱਕ ਚਾਹੀਦੀ ਆ।
ਹਾਂ, ਠੀਕ ਹੈ,
ਠੀਕ ਹੈ ਜੀ। ਤੇ ਆਹ ਸਟੋਨ ਦਿੱਤਾ ਹੋਇਆ, ਨੈਚੁਰਲ ਸਟੋਨ ਦਿੱਤਾ ਹੋਇਆ ਜੀ ਆਪਾਂ, ਉਹ ਵੀ ਹਾਂਜੀ ਹਾਂਜੀ।
ਠੀਕ ਹੈ ਬਾਈ, ਇੱਧਰ ਨੈਚੁਰਲ ਸਟੋਨ ਲੱਗਿਆ ਹੋਇਆ।
ਤੇ ਕਿੰਨਾ ਟਾਈਮ ਹੋ ਗਿਆ ਬਾਈ ਇਹਨੂੰ ਬਣੇ ਨੂੰ?
ਜਿੱਦਾਂ ਦੇ ਡਿਜ਼ਾਈਨ ਦੇ ਅਕੋਰਡਿੰਗ ਸੂਟ ਕਰਦਾ ਸੀ। 2 ਸਾਲ ਹੋ ਗਏ ਜੀ ਬਣੇ।
ਤੇ ਗੋਲੇ ਵਗੈਰਾ ਦੇਖ ਲਓ ਬਾਈ, ਇੱਥੇ ਵੀ ਦਿਖਾਇਆ ਬਾਈ ਉਹਨਾਂ ਨੇ ਸਟਾਰਟਿੰਗ ਦੇ ਵਿੱਚ ਹੈ ਨਾ, ਤੇ ਥੱਲੇ ਮੋਲਡਿੰਗ ਦਿਖਾਈ ਆ ਇੱਥੇ ਵੀ। ਤੇ ਜਿਵੇਂ ਬਾਈ ਦੀਵਾਰ ਤੁਸੀਂ ਚਾਰ ਦੀਵਾਰੀ ਦਾ ਡਿਜ਼ਾਈਨ ਵੀ ਤੁਸੀਂ ਕੀਤਾ ਜੀ?
ਬਾਉਂਡਰੀ ਵਾਲ ਸਾਰਾ ਆਪਾਂ ਦਿੱਤਾ ਹੋਇਆ ਜੀ।
ਠੀਕ ਹੈ ਬਾਈ, ਠੀਕ ਹੈ। ਤੇ ਦਿਖਾ ਦਿਓ ਜਿਵੇਂ ਬਾਈ ਇੱਧਰ ਬਹੁਤ ਵੱਡਾ ਰੱਖਿਆ ਤੁਸੀਂ ਪੋਰਚ ਵੀ ਲਾ ਲਓ ਹਨਾ।
ਇਹ ਪੋਰਚ ਦਾ ਵੀਰੇ ਖਾਸ ਧਿਆਨ ਰੱਖਿਆ ਗਿਆ ਜੀ।
ਜੀ ਬਾਈ।
ਇਹ ਬਾਈ ਆਪ ਜ਼ਿਮੀਂਦਾਰ ਨੇ ਜੀ, ਉਹ ਕਹਿੰਦੇ ਵੀ ਸਾਨੂੰ ਟਰੈਕਟਰਾਂ ਦੀ ਸਪੇਸ ਚਾਹੀਦੀ ਹੈ। ਇਹਨਾਂ ਦੇ ਦੋ ਟਰੈਕਟਰ ਨੇ ਜੀ, ਤੇ ਇਹਦੇ ਵਿੱਚ ਪੂਰਾ ਖੁੱਲ੍ਹਾ ਡੁੱਲਾ ਵਿਦ ਟਰਾਲੀ ਨਾਲ ਖੜ ਜਾਂਦੇ ਆ।
ਠੀਕ ਹੈ ਜੀ। ਖੜ ਜਾਂਦੇ ਆ ਕਹਿਣ ਦਾ ਮਤਲਬ।
ਹਾਂਜੀ ਹਾਂਜੀ
ਠੀਕ ਹੈ, ਠੀਕ ਹੈ ਬਾਈ। ਤੇ ਅੰਦਰੋਂ ਤਾਂ ਕੋਠੀ ਬਾਈ ਬਹੁਤ ਵਧੀਆ, ਆਪਾਂ ਤੁਸੀਂ ਮੰਨ ਕੇ ਚਲੋ ਆਪਾਂ ਦਿਖਾਉਣੇ ਆ ਬਾਈ ਕੋਠੀ ਦੀ ਹੈਵੀ ਲੁੱਕ ਆ।
ਹਾਂਜੀ
ਤੁਸੀਂ ਮੇਨ ਐਂਟਰੀ ਆ, ਅਸੀਂ ਦੇਖਦੇ ਹਾਂ ਜ਼ਿਆਦਾਤਰ ਕੋਠੀਆਂ ਦੇ ਵਿੱਚ ਇਹ ਛੋਟੀ ਵੀ ਹੁੰਦੀ ਹੈ।
7.5 ਫੁੱਟ ਨਾਰਮਲ ਰੱਖਦੇ ਆ ਜੀ।
ਇਹਨੂੰ ਬਾਈ ਕਿਹੜੇ ਹਿਸਾਬ ਨਾਲ ਰੱਖਦੇ ਹੋ ਤੁਸੀਂ?
ਹਾਈਟ ਦੇ ਅਕੋਰਡਿੰਗ ਜੀ, ਮੰਨ ਲਓ ਜਿੱਦਾਂ ਦੀ ਆਪਣੀ ਕੋਠੀ ਦੀ ਲੁੱਕ ਆ ਜੀ, ਉਹਦੇ ਅਕੋਰਡਿੰਗ।
ਲੁੱਕ ਹੈ। ਠੀਕ ਹੈ, ਕਹਿਣ ਦਾ ਮਤਲਬ ਜੇ ਇੱਥੇ ਛੋਟੀ ਐਂਟਰੀ ਰੱਖਣ ਦੇ ਤਾਂ ਉਹ ਜਚਣੀ ਨਹੀਂ ਸੀ।
ਜਚਣੀ ਸੋਹਣੀ ਲੱਗਦੀ ਜੀ ਉਹ।
ਇਹਨਾਂ ਚੀਜ਼ਾਂ ਦੇ ਵਿੱਚ ਹੀ ਬਾਈ ਮੰਨ ਕੇ ਚਲੋ ਥੋੜ੍ਹੇ ਥੋੜ੍ਹੇ ਪੁਆਇੰਟ ਦਾ ਧਿਆਨ ਰੱਖਣਾ ਪੈਂਦਾ ਜਦੋਂ ਆਪਾਂ ਕਿਸੇ ਨੂੰ ਘਰ ਬਣਾ ਕੇ ਦੇਣਾ।
ਇਹ ਪੁਆਇੰਟ ਹੀ ਵੱਡੇ ਬਣ ਜਾਂਦੇ ਜੇ ਆਪਾਂ ਨਹੀਂ ਮੌਕੇ ਤੇ ਉਹ ਕਰਦੇ।
ਹਾਂ, ਕਿਉਂਕਿ ਇਹ ਬਾਈ ਜਦੋਂ ਆਪਾਂ ਦੇਖਾਂਗੇ ਇੱਥੋਂ ਤੁਸੀਂ ਸਟੈਪ ਦੇ ਤੇ ਹੈ ਨਾ, ਇਹਦੀ ਹਾਈਟ ਉੱਚੀ ਆ ਗਈ।
ਹਾਂਜੀ,
ਹਾਈਟ ਦੇ ਹਿਸਾਬ ਨਾਲ ਮੰਨ ਕੇ ਚਲੋ ਜੇ ਇੱਥੇ ਮੇਨ ਐਂਟਰੀ ਛੋਟੀ ਕਰ ਦਿੰਦੇ ਤਾਂ ਉਨੀ ਲੁੱਕ ਨਹੀਂ ਆਉਣੀ ਸੀ।
ਲੁੱਕ ਨਹੀਂ ਬਣਦੀ ਹੁਣ।
ਹਾਂ, ਅੰਦਰ ਚੱਲਾਂਗੇ ਕੋਠੀ ਦੇ, ਜਿਵੇਂ ਕਿ ਬਾਹਰੋਂ ਸੋਹਣਾ ਐਲੀਵੇਸ਼ਨ ਬਣਿਆ, ਵਿਹੜਾ ਵੂਹੜਾ ਕਾਫੀ ਛੱਡਿਆ ਹੋਇਆ, ਚਾਰ ਦੀਵਾਰੀ ਲਾ ਲਓ ਨਾ, ਬਾਹਰਲਾ ਐਲੀਵੇਸ਼ਨ ਬਹੁਤ ਸੋਹਣਾ ਲੱਗ ਰਿਹਾ, ਆਪਣੇ ਭਰਾਵਾਂ ਨੂੰ ਪਸੰਦ ਆਊਗਾ। ਤੇ ਅੰਦਰ ਤੋਂ ਬਾਈ ਆਪਾਂ ਦਿਖਾਵਾਂਗੇ ਕਿੰਨੇ ਰੂਮ ਬਣੇ ਹੋਏ ਆ, ਕੀ ਕੀ ਬਣਿਆ ਹੋਇਆ, ਤੇ ਇਹਦੇ ਬਾਰੇ ਬਾਈ ਜ਼ਰੂਰ ਜਾਣਕਾਰੀ ਦਿਓ
ਹਾਂਜੀ, ਤੁਹਾਨੂੰ ਇਹ ਬਾਈ ਸਾਰੀ ਜਾਣਕਾਰੀ ਦੇਣਗੇ ਜੀ, ਕੀ ਸਾਈਜ਼ ਨੇ ਆਪਣੀ ਲੈਂਥ ਵਿਡਥ ਤੇ ਜਿੰਨੀ ਵੀ, ਇਹ ਬਾਈ ਸਾਰਾ ਦੱਸਣਗੇ।
ਜੀ ਬਾਈ। ਠੀਕ ਹੈ ਬਾਈ, ਤੇ ਭਰਾ ਹੋਰੀ ਬਾਈ ਦੱਸਣਗੇ, ਆਪਾਂ ਜਾਣਾਂਗੇ ਬਾਈ ਹੋਰਾਂ ਤੋਂ ਕੀ ਕੀ ਸਾਈਜ਼ ਰਹਿੰਦੇ। ਆ ਜਾਓ ਬਾਈ। ਬਾਈ ਮੇਨ ਗੇਟ ਤੋਂ ਆਪਾਂ ਐਂਟਰ ਕੀਤਾ, ਇਹ ਆ ਗਈ ਡਬਲ ਹਾਈਟ ਦੀ ਐਂਟਰੀ।
ਹਾਂਜੀ ਹਾਂਜੀ।
ਤੇ ਬਾਈ ਇਹਦੇ ਚ ਮੰਨ ਕੇ ਚੱਲੋ ਜਿੱਦਾਂ ਮੇਨ ਐਂਟਰੀ ਆ ਗਈ ਹੈ ਨਾ ਇਹ। ਬਾਈ ਸਾਈਜ਼ ਦੀ ਗੱਲ ਕਰੀਏ ਤੇ ਰੂਮਾਂ ਦੇ ਸਾਈਜ਼ ਤੇ ਕਿੰਨੇ ਕੁ ਬੈੱਡਰੂਮ ਨੇ ਆਪਣੀ ਇਸ ਕੋਠੀ ਦੇ ਵਿੱਚ?
ਇਹਦੇ ਵਿੱਚ ਤਿੰਨ ਬੈੱਡਰੂਮ ਨੇ ਜੀ, ਤਿੰਨਾਂ ਨਾਲ ਹੀ ਡਰੈਸਿੰਗ ਤੇ ਬਾਥਰੂਮ ਅਟੈਚ ਨੇ ਜੀ।
ਜੀ। ਕੀ ਡਾਇਮੈਂਸ਼ਨਾਂ ਨੇ ਵੀਰੇ ਬੈੱਡਰੂਮਾਂ ਦੀਆਂ?
ਡਿਮੈਂਸ਼ਨ ਇਹਦੀਆਂ ਲਗਭਗ 13 ਬਾਈ 13 ਦੇ ਬੈੱਡਰੂਮ ਨੇ ਜੀ ਸਾਰੇ।
ਜੀ
ਤੇ ਇੱਧਰ ਆਪਣਾ ਆ ਗਿਆ ਕਿਚਨ ਜੀ।
ਦਿਖਾ ਦਿਓ ਬਾਈ, ਇੱਧਰ ਡਰਾਇੰਗ ਰੂਮ ਆ ਗਿਆ ਨਾ।
ਕਿਚਨ ਹੈਗਾ ਜੀ 13 ਬਾਈ 16 ਦਾ ਜੀ।
ਠੀਕ ਹੈ ਬਾਈ, ਠੀਕ ਹੈ।
ਤੇ ਇੱਧਰ ਆ ਗਿਆ ਜੀ ਆਪਣਾ ਡਰਾਇੰਗ ਰੂਮ। ਆਹ ਡਰਾਇੰਗ ਰੂਮ ਆ ਜੀ।
ਬੋਣੀ ਵਗੈਰਾ।
ਡਰਾਇੰਗ ਰੂਮ ਆ ਗਿਆ ਜੀ 15 ਬਾਈ 16 ਦਾ ਡਰਾਇੰਗ ਰੂਮ ਹੈ ਜੀ।
ਠੀਕ
ਤੇ ਇਹ ਆਪਣਾ ਵੈਨਿਟੀ ਏਰੀਆ ਆ ਗਿਆ ਜੀ, ਕਾਮਨ ਬਾਥਰੂਮ ਆ ਗਿਆ ਜੀ।
ਠੀਕ ਹੈ ਬਾਈ।
ਤੇ ਇਹਦੇ ਨਾਲ ਹੀ ਇੱਕ ਬੈੱਡਰੂਮ ਆ ਗਿਆ 13 ਬਾਈ 13 ਦਾ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਫੇਰ ਆ ਗਿਆ ਜੀ ਇੱਕ ਬੈੱਡਰੂਮ, ਇਹਦੇ ਨਾਲ ਡਰੈਸਿੰਗ ਤੇ ਬਾਥਰੂਮ ਅਟੈਚ ਨੇ ਜੀ।
ਠੀਕ ਹੈ ਬਾਈ। ਉੱਪਰ ਬਾਈ ਕਿੰਨਾ ਕੁ ਏਰੀਆ ਬਣਦਾ? 2900 ਆ ਥੱਲੇ ਉੱਪਰ ਵਾਲਾ?
ਹਾਂ, ਥੱਲੇ ਵਾਲਾ ਏਰੀਆ ਹੈਗਾ ਜੀ 3100, ਉੱਪਰ ਹੈਗਾ ਜੀ 2100, ਲਗਭਗ 5000 ਫੁੱਟ ਏਰੀਆ ਸਾਰਾ ਆਪਣਾ ਜੀ।
ਅੱਛਾ ਜੀ, 2100। ਤੇ ਡਿਜ਼ਾਈਨ ਬਾਈ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਗਾ ਉੱਪਰ ਵਾਲਾ ਏਰੀਆ ਵੀ। ਉੱਪਰ ਵਾਲੇ ਏਰੀਆ 'ਚ ਬਾਈ ਕਿੰਨੇ ਬੈੱਡਰੂਮ ਨੇ?
ਉੱਪਰ ਜੀ ਦੋ ਬੈੱਡਰੂਮ ਨੇ ਜੀ, ਤੇ ਦੋਨਾਂ ਨਾਲ ਹੀ ਡਰੈਸਿੰਗ ਤੇ ਬਾਥਰੂਮ ਅਟੈਚ ਨੇ।
ਜੀ। ਤੇ ਦੋਸਤੋ ਜਿਹੜੀ ਬਾਈ ਇੱਕ ਵੈਂਟੀਲੇਸ਼ਨ ਹੈ, ਜਿਵੇਂ ਖੇਤ 'ਚ ਕੋਠੀ ਸੋਹਣੀ ਆ, ਰੌਸ਼ਨੀ ਬਹੁਤ ਪੈਂਦੀ ਹੈ ਨਾ, ਇਹਦੇ ਵਾਸਤੇ ਵੀ ਬਹੁਤ ਧਿਆਨ ਰੱਖਿਆ ਬਾਈ ਉਹਨਾਂ ਨੇ।
ਹਾਂਜੀ ਹਾਂਜੀ ਹਾਂ।
ਜਿਵੇਂ ਇੱਥੇ ਹੁਣ ਲਾਈਟ ਵਗੈਰਾ ਦਾ ਕੋਈ ਹੈ ਨਹੀਂ,
ਆ ਦੇਖ ਸਕਦੇ ਹੋ ਜੀ, ਪੂਰੀ ਵੱਡੀ ਵਿੰਡੋ ਲਗਾਈ ਹੋਈ ਹੈ ਜੀ ਇਹਦੇ ਵਿੱਚ।
ਹਾਂ ਇੰਨੀਆਂ ਲਾਈਟਾਂ ਵੀ ਨਹੀਂ ਚੱਲਦੀਆਂ ਬਾਈ ਹੈ ਨਾ, ਜਿਵੇਂ ਵਧੀਆ ਲਾਈਟ ਪੈਂਦੀ ਹੈ।
ਹਾਂਜੀ ਹਾਂਜੀ।
ਬਹੁਤ ਲਾਜਵਾਬ ਕੋਠੀ ਬਣੀ ਹੋਈ ਹੈ। ਤੁਸੀਂ ਵੀ ਕੰਟੈਕਟ ਕਰ ਸਕਦੇ ਹੋ ਭਰਾ ਹੋਰਾਂ ਨਾਲ ਜੇ ਅਗਰ ਤੁਸੀਂ ਵੀ ਘਰ ਬਣਵਾਉਣਾ ਹੋਵੇ ਆਪਣਾ। ਤੇ ਵੀਡੀਓ ਸ਼ੇਅਰ ਕਰਨਾ ਜੀ। ਧੰਨਵਾਦ।